ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਨਾਨੀ ਇੰਡੀਆ, ਮੈਂ ਖੇਡੂਗਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਏ ਆਪਾਂ ਨੂੰ ਮਿਲਣ ਅਕਾਲ ਸਿੰਘ ਦੇ ਮਾਮਾ ਮਾਮੀ ਤੇ ਨਾਨੀ ਜੀ। ਹਾਂਜੀ ਅਕਾਲ ਪੁੱਤ, ਮਾਮਾ ਮਾਮੀ ਆਏ ਅੱਜ? ਹਾਂਜੀ, ਤੁਸੀਂ ਖੁਸ਼ ਆ? ਹਾਂਜੀ। ਇਹ ਕੀ ਲੈ ਕੇ ਆਏ ਮਾਮਾ ਮਾਮੀ?
ਯੈਸ।
ਗਿਫਟ ਲੈ ਕੇ ਆਏ ਆ? ਚਲੋ ਖੋਲੋ ਫਿਰ, ਖੋਲੋ। ਮਾਮਾ ਮਾਮੀ ਗਿਫਟ ਲੈ ਕੇ ਆਏ ਆ। ਖੋਲਾ। ਹੈਪੀ ਬਰਥਡੇ ਦਾ ਗਿਫਟ ਹੈ।
ਆ ਜਾ। ਆ ਦੇ ਤੂੰ ਲਿਆ, ਆ ਦੇ ਹਨਾ, ਆ ਦੇ, ਆ ਦੇ, ਆ ਦੇ।
ਇਹ ਕ੍ਰਿਸਮਸ ਤੇ ਲਿਆ ਸੀ ਉਹਨਾਂ ਦਾ ਸ਼ਾਨ ਨੇ, ਹੈ ਨਾ? ਬਹੁਤ ਚਿਰ ਦਾ ਲੈ ਕੇ ਰੱਖਿਆ ਪੁੱਤ ਤੇਰੇ ਲਈ, ਹੁਣ ਖੇਡੂ ਸਾਰੀ ਦਿਹਾੜੀ।
ਜ਼ਰੂਰੀ ਹੈ।
ਮੈਂ ਫਿਕਸ ਕਰੂੰਗਾ ਸਭ, ਜਿਹੜਾ ਵੀ ਟੁੱਟਿਆ ਹੋਊਗਾ ਉਹ ਮੈਂ ਫਿਕਸ ਕਰੂ।
ਹਾਂਜੀ,
ਲੈ ਲੈ, ਖੋਲ
ਆਈ ਫਿਕਸ ਕਰਨਾ।
ਪਹਿਲਾਂ ਇੱਧਰ ਦੇਖ, ਪਹਿਲਾਂ ਕਹੋ thank you Shan
ਚੰਗੀ ਤਰ੍ਹਾਂ।
Thank you, thank you.
ਭਾਜੀ।
ਕਿੰਨਾ ਸੋਹਣਾ ਗਿਆ।
ਨਹੀਂ, ਪਹਿਲਾਂ ਕਹਿ thank you ਸ਼ਾਨ ਭਾਜੀ, ਪਹਿਲਾਂ ਕਹਿ
Thank you, thank you Shan ਪਾਜੀ।
ਤੇ ਕਹਿ thank you ਮਾਮਾ ਜੀ ਮਾਮੀ ਜੀ।
Thank you ਮਾਮਾ ਜੀ, ਨਾਨੀ ਜੀ।
ਹਗੀ ਕਰ ਲੋ ਨਾਨੀ ਨੂੰ, ਚਲੋ ਹਗੀ ਕਰੋ ਨਾਨੀ ਨੂੰ, ਮਾਮੇ ਮਾਮੀ ਨੂੰ। ਚਲੋ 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 ਚਲੋ। ਹਾਂਜੀ, ਸ਼ਾਬਾਸ਼। ਲੈ ਤਾਂ
ਮੈਂ ਜੀ ਹੋ ਗਿਆ। ਜਬ ਮੈਂ ਗਿਫਟ ਖੋਲਾਂ, ਕਿੱਥੋਂ ਖੁੱਲੂਗਾ?
ਲੈ, ਮਾਮੀ ਨੇ ਵੀ ਪਿਆਰ ਦਿੱਤਾ। ਕਹ thank you ਮਾਮੀ ਜੀ ਕਹੋ। ਚਲੋ ਫਿਰ ਲਾਡੀ ਕਰੋ।
Thank you.
Thank you ਦਿਖਾ ਦਿਓ, ਦਿਖਾ ਦਿਓ, ਪਿਆਰ ਦਿਖਾ ਦਿਓ ਪੁੱਤ। ਲੈ ਤਾਂ
ਮੈਂ ਸੋਚਿਆ ਮਾਮੇ ਦੀ ਗੱਡੀ ਆ।
ਕਿੰਨਾ ਸੋਹਣਾ, ਦੇਖੋ ਕੀ ਆ ਇਹ।
ਇਹ ਦੇਖਦਾ ਸੀ ਥੱਲੇ, ਮੈਨੂੰ ਲੱਗਦਾ ਉੱਤੋਂ ਦੇਖ ਲਿਆ, ਸ਼ਾਇਦ ਥੱਲੇ ਸੀਗਾ ਜ਼ਿਆਦਾ ਪਤਾ।
ਮੈਂ
ਅੱਛਾ ਅੱਛਾ।
ਹਾਂ, ਆ ਲੋ।
ਇਹ ਮਾਸੀ ਜੀ ਨੇ ਹੈਪੀ ਬਰਥਡੇ ਦਾ ਕਾਰਡ ਭੇਜਿਆ।
ਲਓ।
ਦਿਖਾਓ ਦਿਖਾਓ ਕਿਦਾਂ ਦਾ। ਲੈ ਕਿੰਨਾ ਸੋਹਣਾ, ਦਿਖਾਈਆਂ ਕਰ, ਦਿਖਾ ਦੇ ਦਿਖਾ ਦੇ ਦਿਖਾ ਦੇ ਦਿਖਾ ਦੇ
ਖੁਸ਼ ਹੋ ਗਿਆ।
ਪਾਪੀਟਰ ਪਾਪੀਟੋ।
ਦਿਖਾ ਦੇ ਕੀ ਕਿਦਾਂ ਦਾ ਕਾਰਡ। ਇੱਥੋਂ ਦੇਖ ਪਤਾ ਇਦਾਂ ਪਹਿਲਾਂ ਕਿੰਨਾ ਸੋਹਣਾ ਕਾਕੇ।
ਮੈਂ
ਹਾਂਜੀ, ਮਾਇਆ ਨਹੀਂ ਮਿਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੱਦਾਂ ਆ ਗਏ ਤੁਸੀਂ?
ਚੜ੍ਹਦੀ ਕਲਾ।
ਅੱਜ ਕਾਕੇ ਦੀ ਨਾਨੀ ਆਈ ਆ, ਮਾਮਾ ਮਾਮੀ ਆਏ ਸੀ, ਚਲੇ ਗਏ ਹੈ।
ਲੈ ਕਿੱਥੇ ਆ?
ਉਹ ਦੇਖੋ ਬੈਠੀ ਨਾਨੀ। ਇਹ ਨਾਨੀ ਨੂੰ ਮਿਲ ਲਾ ਕਾਕੀ ਤੇ ਡੈਡੀ ਜੀ, ਨਾਨੀ ਨੂੰ ਮਿਲ ਲਓ ਤੁਸੀਂ।
ਹਾਂਜੀ ਮੰਮੀ ਜੀ, ਕੀ ਹਾਲ ਚਾਲ ਆ?
ਠੀਕ ਹੈ।
ਆਇਆਂ ਨੂੰ।
ਬਸ ਵਧੀਆ, ਠੀਕ ਠਾਕ। ਗਰਮੀ ਹੋ ਗਈ ਨਾ ਅੱਜ?
ਹਾਂਜੀ।
ਹਨਾ।
ਕਾਕੇ, ਕੀ ਖਾਂਦੇ ਆ ਕਾਕੇ? ਨਾਨੀ ਨਾਲ ਬੈਠ ਕੇ ਦਾਲ ਚੌਲ, ਦਾਲ ਚੌਲ ਖਾਂਦੇ ਆ।
ਚੋਲ।
ਖਾਓ ਖਾਓ।
ਪੜ੍ਹਾਈ ਵਧੀਆ ਕਰਦੀ ਹੁੰਦੀ ਸੀ ਕਰਮਜੀਤ?
ਆਹੋ।
ਕੰਮ ਕੁਮ ਕਰਾਉਂਦੀ ਹੁੰਦੀ ਸੀ ਨਾ?
ਛੋਟੀ ਹੁੰਦੀ ਕਰਾਉਂਦੀ ਹੁੰਦੀ।
ਵੱਡੀ ਹੋ ਕੇ ਨਹੀਂ?
ਕਰਾਇਆ ਵੱਡੀ ਹੋ ਕੇ ਵੀ।
ਕੀ ਲਾਈਕ ਕਰਦੀ ਹੁੰਦੀ ਸੀ ਖਾਣਾ ਖਾਣਾ ਇਹ?
ਦਾਲ ਚੌਲ, ਟਮਾਟਰ ਦੀ ਚਟਨੀ।
ਹੁਣ ਵੀ ਇਹੀ ਬਸ ਦਾਲ ਚੌਲ ਹੀ ਖਾਂਦੀ ਆ ਬਸ।
ਹਾਂ।
ਚੌਲ ਹੱਥਾਂ ਨਾਲ ਖਾਂਦੀ ਸੀ, ਚਮਚੇ ਨਾਲ ਖਾਂਦੀ ਸੀ।
ਹੂੰ।
ਮੈਂ ਸਟਾਰੀ ਉੱਡ ਗਈ, ਮੈਂ
ਇਹ ਹੁਣ ਹੱਥਾਂ ਨਾਲ ਖਾ ਲੈਂਦੀ ਹੁੰਦੀ।
ਹਾਂ।
ਸਟਾਰੀ ਉੱਡ ਗਈ, ਮੈਂ ਡੋਰਾ ਬਣੀ, ਸਟਾਰੀ ਉੱਡ ਗਈ।
ਭਾਂਡੇ ਧੋਂਦੀ ਹੁੰਦੀ ਸੀ, ਰੋਟੀ ਬਣਾਉਂਦੀ ਹੁੰਦੀ ਸੀ, ਝਾੜੂ ਲਾਉਂਦੀ ਹੁੰਦੀ ਸੀ।
ਕੰਮ ਕਰਦੀ ਹੁੰਦੀ ਸੀ ਫਿਰ ਤਾਂ ਬਹੁਤ।
ਮੈਂ ਬਹੁਤ ਮਿਸ ਕਰਦਾ ਸੀ। I love you.
ਹੂੰ।
Video call ਕੀਤੀ ਸੀ ਨਾ ਮੈਂ।
ਹਾਂ।
ਹਾਂਜੀ, ਅੱਜ ਰੌਣਕਾਂ ਲੱਗੀਆਂ ਹੋਈਆਂ ਆ। ਨਾਨੀ ਜੀ ਆਏ ਹੋਏ ਆ ਅਕਾਲ ਸਿੰਘ ਦੇ ਤੇ ਸਿੰਘ ਸਾਹਿਬ ਆ ਗਏ ਸੀਗੇ ਸ਼ਾਮ ਨੂੰ, ਤੇ ਮਾਮਾ ਮਾਮੀ ਅਕਾਲ ਸਿੰਘ ਦੇ
ਮਾਂ, ਮਾਂ, ਡੈਡੀ, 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 ਡੈਡੀ।
ਹਾਂ ਪਤਾ।
ਪਹਿਲਾਂ ਚਲੇ ਗਏ ਸੀਗੇ।
ਡੋ ਗੋ ਗੋ ਗਾਗਾ ਵਾਲਾ ਮੈਂ ਦੇਖਿਆ ਸੀ ਇਹ ਗੋ ਗੋ ਗਾਗਾ ਵਾਲੀ ਗੇਮ।
ਤੇ ਹੁਣ ਆਪਾਂ ਬੈਠੇ ਆ, ਚਲੇ ਜਾਣਾ ਮੰਮੀ ਨੇ ਥੋੜੇ ਚਿਰ ਚ।
ਅਕਾਲ ਸਿੰਘ,
ਇਹ ਟ੍ਰੇਨ ਵਾਲੀ ਆ।
ਨਾਨੀ ਜੀ ਨੂੰ ਕਿੰਨਾ ਪਿਆਰ ਕਰਦੇ ਹੋ ਅਕਾਲ ਸਿੰਘ?
ਬਹੁਤ 100।
ਹੂੰ ਹੂੰ
ਕਰਕੇ ਦਿਖਾਓ।
ਹੂੰ।
ਆ
ਪਿਆਰ ਕਰਦਾ।
ਨਾਨੀ ਜੀ ਨੇ ਕਾਕਾ ਫੜਿਆ ਹੋਇਆ।
ਹਾਂ।
ਹਾਂ, ਮੈਂ ਛੋਟਾ।
ਵਿੱਕੀ ਇਦਾਂ ਦਾ ਹੁੰਦਾ ਸੀ ਨਾ, ਛੇਤੀ ਦਾ ਮੁੰਡਾ।
ਹਾਂਜੀ। ਹਾਂਜੀ।
ਵਿੱਕੀ ਵਰਗਾ।
ਹਾਂਜੀ ਮੰਮੀ।
ਕੋਈ ਆਪਣੇ ਜਾਂ?
ਗੁਆਂਢੀਆਂ ਦਾ ਨਿਆਣਾ। ਹਾਂਜੀ।
ਅੱਛਾ ਅੱਛਾ, ਠੀਕ ਹੈ। ਤਰਨ ਅਰਜਨ ਕੋਲੇ ਵੀ ਇਦਾਂ ਦਾ ਗੁੱਡੀ ਹੁੰਦੀ ਸੀ?
ਹਾਂਜੀ, ਤਰਨ ਕੋ ਐਡਾ ਸੀਗਾ ਬੇਬੀ ਛੋਟਾ ਜਿਹਾ, ਤੇ ਉਹਦੇ ਚੁੰਨੀ ਬੰਨ ਦਿੰਦੀ ਹੁੰਦੀ ਸੀ, ਤਰਨ ਬਿਠਾ ਲੈਂਦੀ ਹੁੰਦੀ ਸੀ ਕੋਲ ਏਦਾਂ।
ਹਾਂ। ਹਾਂ।
ਤਰਨ ਤੋਂ ਤਾਂ ਵੱਡਾ ਉਹਦਾ ਮੂੰਹ ਲੱਗਦਾ ਹੁੰਦਾ ਸੀ, ਤਰਨ ਛੋਟੀ ਜਿਹੀ ਸੀ।
ਜਸ ਕੋਲੇ ਵੀ ਸੀ ਆਹ ਹੁੰਦਾ ਸੀ ਆਹੀ।
ਹਾਂਜੀ।
ਤੇ ਜਸ ਜਸ ਇਹਦੋਂ ਥੋੜੀ ਜਿਹੀ ਛੋਟੀ ਸੀ ਜਦੋਂ ਲਿਆ ਸੀਗਾ।
ਅੱਛਾ, ਸੇਮ ਉਹ ਜੱਸ ਦਾ ਨਾ। ਹਾਂਜੀ। ਅੱਛਾ।
ਹਾਂ, ਦੇਖ ਲੈ, ਮੈਮਰੀ ਹੈ ਨਾ, ਕਿੱਦਾਂ ਬੱਚਾ ਐਡਾ ਕੁ ਹੁੰਦਾ, ਫਿਰ ਕਿੱਦਾਂ
ਲਾਨਾ
ਹਾਂਜੀ।
ਵੱਧ ਜਾਂਦਾ।
ਸੱਚੀ ਦੀ ਬੇਬੀਆਂ ਜਿੱਦਾਂ ਹੀ ਆ ਓਏ ਬੇਬੀ।
ਹੂੰ।
ਇਹਦਾ ਮੂੰਹ ਬਹੁਤ ਵੱਡਾ ਨਾ।
ਹੂੰ, ਗੰਜਾਰਾ ਕਾਕਾ।
ਨਹੀਂ ਕਾਕਾ।
ਦੇਖ ਨਾਨੀ ਨੇ ਕਿੱਦਾਂ
ਕਾਕਾ ਤਾਂ ਬਹੁਤ ਸੋਹਣਾ ਆ।
ਨਾਨੀ ਕਾਕੇ ਨਾਲ ਖੇਡੀ ਜਾਂਦੀ ਹੈ। ਕੱਲ ਦੇਖ ਨਾ ਟੋਏ ਤੇਰਾ ਕੀ ਨਾਂ, ਕਾਕੇ ਦੇ ਨਾਂ ਕੀ ਹੈ ਕਾਕੇ ਦਾ?
ਕਾਕੇ ਦਾ ਨਾਂ ਕੀ ਹੈ?
ਸ਼ੇਰ ਪੁੱਤ।
ਨਾਨੀ ਨੂੰ ਦੱਸ ਨਾ ਫਿਰ।
ਇਹਦਾ ਨਾਮ ਆ ਸ਼ੇਰ ਪੁੱਤ, ਨਾਲੇ ਇਹਦਾ ਨਾਮ ਵੀ ਸ਼ੇਰ।
ਤੂੰ ਪਹਿਲਾਂ ਗੇਮ ਛੱਡ, ਗੇਮ ਛੱਡ ਦੇ, ਫੋਨ ਬੰਦ ਕਰ ਦੇ।
ਨਾਨੀ ਜੀ ਨਾਲ ਗੱਲਾਂ ਕਰ ਲਾ।
ਪਹਿਲਾਂ ਗੱਲਾਂ ਕਰ ਲਓ, ਫੇਰ ਫੋਨ ਨੂੰ ਵਰਤ ਲਿਓ।
ਸ਼ੇਰ ਪੁੱਤ ਕਿਹਨੇ?
ਵੱਡੇ ਦਾ ਨਾਂ ਸ਼ੇਰ ਪੁੱਤ ਹੈ ਜਾਂ ਛੋਟੇ ਦਾ ਨਾਂ ਸ਼ੇਰ ਪੁੱਤ?
ਦੋਨਾਂ ਦਾ।
ਦੋਨਾਂ ਦਾ ਹੀ ਸੇਮ?
ਦੋਨਾਂ ਦਾ ਕਿੱਦਾਂ ਸ਼ੇਰ ਪੁੱਤ।
Okay okay. ਬੰਦ ਕਰ ਦੇ ਫੋਨ, ਬਹੁਤ ਹੋ ਗਿਆ।
ਟੋਏ ਸੋਹਣੇ ਲੱਗੇ ਤੈਨੂੰ?
ਨਾਨੀ ਆਇਆ ਕਰੇ ਕਿ ਨਾਨੀ ਜੀ ਆਇਆ ਕਰੋ।
ਕਹੋ ਪੁੱਤ।
ਫਿਰ ਤੁਸੀਂ ਕਦ ਆਓਗੇ?
ਅਸੀਂ ਆਏ ਸੀ ਮਾਂ ਪਿਛਲੇ ਹਫਤੇ, 2 ਹਫਤੇ ਪਹਿਲਾਂ।
2 ਹਫਤੇ ਪਹਿਲਾਂ ਗਏ ਸੀ।
ਆਵਾਂਗੇ ਅਸੀਂ ਵੀ ਜ਼ਰੂਰ, ਹਾਂਜੀ।
ਆਇਆ ਕਰਾਂਗੇ ਜ਼ਰੂਰ।
ਅੱਛਾ।
ਆਉਂਦੇ ਹੁੰਦੇ ਆ।
ਮੈਂ ਡੈਲਸ ਤੇ ਮੰਗਲਵਾਰ ਨੂੰ ਜਾਂਦੀ ਆ।
ਹਾਂਜੀ।
ਵੀਰਵਾਰ ਨੂੰ, ਐਤਵਾਰ ਨੂੰ।
ਅੱਛਾ।
ਠੀਕ ਆ।
ਮਾਂ।
ਹਾਂ।
ਮੰਗਲਵਾਰ, ਵੀਰਵਾਰ, ਐਤਵਾਰ।
ਹਾਂ।
ਹਾਂਜੀ, ਹੁਣ ਸ਼ਨੀਵਾਰ ਨੂੰ ਨਹੀਂ ਜਾਂਦੇ?
ਨਹੀਂ।
ਅੱਛਾ।
ਕਿੰਨਾ ਹੀ ਟਾਈਮ ਲੱਗ ਜਾਂਦਾ ਨਾ ਉੱਥੇ ਵੀ ਨਾ, ਸਾਰਾ ਦਿਨ ਹੀ ਲੱਗ ਜਾਂਦਾ।
ਹਾਂਜੀ।
ਹੂੰ।
ਕਿੰਨੇ ਵਜੇ ਜਾਂਦੇ ਹੁੰਦੇ ਮੰਮੀ ਸਵੇਰ ਨੂੰ?
ਸ਼ਾਮ ਦੇ ਵੇਲੇ ਜਾਂਦੀ ਹੁੰਦੀ 4 ਵਜੇ।
ਅੱਛਾ, ਸ਼ਾਮ ਨੂੰ, ਠੀਕ ਹੈ, ਹਾਂਜੀ।
ਫਿਰ 10 11 ਵੱਜ ਜਾਂਦੇ ਆ।
ਅੱਛਾ, ਠੀਕ।
ਹਾਂਜੀ।
ਓ, ਓਕੇ, ਓਕੇ।
5-6 ਘੰਟੇ ਲੱਗ ਜਾਂਦੇ ਆ।
ਠੀਕ ਆ।
ਪਾਪਾ, ਪਾਪਾ।
ਕਾਕੇ ਨੇ ਕੀਤੀਆਂ ਅੱਜ ਰੱਜ ਕੇ ਗੱਲਾਂ ਨਾਨੀ ਨਾਲ?
ਫਿਰ ਇੱਥੇ ਕੋਈ ਹੋਰ ਰਹਿਣ ਆ ਜਾਊਗਾ?
ਹਾਂਜੀ।
ਇੱਥੇ।
ਅਕਾਲ ਸਿੰਘ ਖੇਡੀ ਜਾਂਦਾ ਆ।
ਮੇਰਾ ਟਰੈਕ ਨਾਲ।
ਸ਼ਾਮ ਨੂੰ ਕਰਾਂਗੇ ਵਾਕ ਆਪਾਂ। ਅਜੇ ਆਪਾਂ ਘਰੇ ਸੀਗੇ ਜੀ।
Hello everybody guys, welcome to my channel. I played the cars of my training. I playing with the train track. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਅਕਾਲ ਸਿੰਘ ਤੁਸੀਂ?
Hello everybody guys, welcome to my channel. ਮੈਂ ਨਾਲੇ ਹੁਣ ਪੰਜ ਪਿਆਰਿਆਂ ਦੇ ਨਾਂ ਸਿੱਖਣ ਲੱਗਿਆ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਹਿਲਾਂ ਠੱਡੀ ਬਾਰੀ ਆ ਮੰਮਾ।
ਹਾਂਜੀ, ਆਜੋ ਅਕਾਲ ਸਿੰਘ ਪੁੱਤ ਜੀ, ਪੰਜ ਪਿਆਰਿਆਂ ਦੇ ਨਾਂ ਬੋਲੋ ਜੀ ਪੁੱਤ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਸ਼ਾਬਾਸ਼ ਅਕਾਲ ਪੁੱਤ। ਆਪਾਂ ਚਾਰ ਸਾਹਿਬਜ਼ਾਦਿਆਂ ਦੇ ਨਾਂ ਬੋਲਦੇ ਆ। ਚਲੋ ਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਹਾਂਜੀ ਅਕਾਲ ਪੁੱਤ ਜੀ, ਦਸਾਂ ਪਾਤਸ਼ਾਹੀਆਂ ਦੇ ਨਾਂ ਬੋਲੋ ਪੁੱਤ, ਦਸਾਂ ਗੁਰੂਆਂ ਦੇ।
ਪਹਿਲਾਂ
Guru Nanak Dev ji, Guru Angad Dev ji, Guru Amardas ji, Guru Ramdas ji, Guru Arjan Dev ji, Guru Hargobind ji, Guru Har Rai ji, Guru Harkrishan ji, Guru Tegh Bahadur ji, Guru Gobind Singh ji, Guru Granth Sahib ji, ਸਿੱਖਾਂ ਦੇ 11ਵੇਂ ਗੁਰੂ।
ਮੰਮਾ ਜੀ ਦੇਖੋ, ਮੰਮਾ ਜੀ।
ਅਕਾਲ ਸਿੰਘ ਜੀ, ਪੁੱਤ ਮੰਮੀ ਡੈਡੀ ਦਾ ਨਾਮ ਦੱਸੋ।
ਸਾਡਾ ਨਾਮ ਆ ਕਰਮਜੀਤ ਕੌਰ, ਡੈਡੀ ਦਾ ਨਾਮ, ਮੇਰਾ ਪਿਤਾ ਡੈਡੀ ਆ, ਡੈਡੀ ਦਾ ਨਾਮ ਆ ਗੁਰਜੀਤ ਸਿੰਘ, ਮੰਮੀ ਦਾ ਨਾਮ ਆ ਕਰਮਜੀਤ ਕੌਰ, ਮੇਰਾ ਨਾਮ ਆ ਤੇ ਅਕਾਲ ਸਿੰਘ।
ਅਕਾਲ ਸਿੰਘ। ਅਕਾਲ ਸਿੰਘ, ਤੁਹਾਡੀ ਮਾਤਾ ਜੀ ਕੀ ਕਰਦੇ ਹੁੰਦੇ ਸਾਰਾ ਦਿਨ?
ਸਾਰਾ ਦਿਨ ਮੈਨੂੰ ਸਾਰਾ ਕੁਛ ਦਿੰਦੇ, ਖਾਣਾ ਖਿਲਾਉਂਦੇ, ਨਲਾਉਂਦੇ, ਬਾਹਰ ਲੈ ਕੇ ਜਾਂਦੇ, ਘੁੰਮੀ ਘੁੰਮੀ ਕਦੇ ਨੂੰ ਪਾਰਕ 'ਚ, ਕਦੇ ਖਾਣਾ ਲੈ ਕੇ ਦਿੰਦੇ, ਕਦੇ ਕਿੱਧਰ ਘੁਮਾਉਂਦੇ, ਕਦੇ ਉੱਧਰ ਘੁਮਾਉਂਦੇ, ਸਾਰੇ ਪਾਸੇ ਘੁਮਾਉਂਦੇ ਰਹਿੰਦੇ।
ਤੁਸੀਂ ਪੜ੍ਹਦੇ ਵੀ ਹੁੰਦੇ ਆ?
ਹਾਂਜੀ।
ਹਾਂਜੀ, ਤੁਹਾਨੂੰ ਊੜਾ ਐੜਾ ਆਉਂਦਾ? ਸੁਣਾਓ ਪੁੱਤ ਜੀ।
1 2 3 ਵਾਲੀ ਕਿਤਾਬ ਲੈ ਕੇ ਆਉਣਾ।
ਊੜਾ ਐੜਾ ਸੁਣਾ ਦਿਓ ਪਹਿਲਾਂ ਏਦਾਂ ਹੀ। ਸੁਣਾਓ ਜੀ ਕਾਕਾ ਜੀ।
ਪਹਿਲਾਂ ਪੇਪਰ ਲੈ ਆਜੋ। ਆਪਾਂ 1 ਤੋਂ 100 ਤੇ ਪੜ੍ਹਦੇ ਆ, ਆਪਾਂ 100 ਤੇ ਇੱਥੇ ਜਾਣਾ। ਆਪਾਂ ਇੱਕ ਕਰਨਾ ਪਹਿਲਾਂ। 1 2 3 4 5 6 7 8 9 10 11 12 13 14 15 16 17 18 19 20 21 21, 22, 23, 24, 25, 26, 27, 28, 29, 30 31, 32, 33, 34, 35, 36, 30, 35, 36, 37, 38, 39, 40 41, 42, 43, 44, 45, 46, 47, 48, 49, 50 51, 52, 53, 54, 55, 56, 57, 58, 59, 60 61, 62, 63, 64, 65, 66, 67, 68, 69, 70 71, 72, 73, 74, 75, 76, 77, 78, 79, 80, 81, 82, 83, 84, 85, 86, 87, 88, 89, 90, 91, 92, 93, 94, 95, 96, 97, 98, 91, 100.
Good job ਅਕਾਲ ਪੁੱਤ, ਸ਼ਾਬਾਸ਼ ਪੁੱਤ ਜੀ। ਅਕਾਲ ਪੁੱਤ, ABC Song ਆਉਂਦਾ ਤੁਹਾਨੂੰ?
Yes.
ਹਾਂਜੀ, ਸੁਣਾ ਦਿਓ।
ਹਾਂਜੀ, ਮੈਨੂੰ ਆਉਂਦਾ, ਮੈਂ ਕਰਦਾ ਹੁਣ।
ਹਾਂਜੀ, ਸੁਣਾਓ ਪੁੱਤ।
A A B C D E F G H I J K L M O P Q R S T U V W X Y and Z.
ਇੱਕ ਵਾਰੀ ਫੇਰ ਸੁਣਾਓ। A B C D E F G H I J K L M N O P Q R S T U V W X Y and Z.
A A B A. ਮਾਂ ਮੈਂ ਕਰ, ਮਾਂ ਮੈਂ ਕਰਦਾ, ਮਾਂ ਮੈਂ ਕਰਦਾ ਮਾਂ।
Now I know my ABC.
ਅੱਛਾ, ਇਸ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੀ ਜੇ ਲੜ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਸਹਸ ਸਿਆਣਪ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ, ਲੱਖ ਹੋਏ ਤਾਂ ਇਕ ਨਾ ਚੱਲੇ ਨਾਲ।
ਸਹਸ ਸਿਆਣਪਾ ਲੱਖ ਹੋਏ,
ਕਿਵ ਸਿਆਣਾ ਚਿਤੇ ਕਿਉ ਹੋਈਐ ਕਿਵ ਕੂੜੈ ਟੁੱਟੇ ਪਾਲ।
ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ।
ਵਾਹਿਗੁਰੂ ਜੀ ਕਾ ਖਾਲਸਾ, ਮਾਮਾ ਮਾਮੇ ਆ ਮਾਮੇ।
ਹਾਂਜੀ, ਚਲੋ ਜੀ, ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੋਈ ਇੰਟਰਸਟਿੰਗ ਗੱਲ ਦੱਸ ਦੇ ਪੁਰਾਣੀ ਕੋਈ।
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।